ਹਾਬੀਨਾ ਪ੍ਰਦੀਪ ਸਿੰਘ ਜੀ ਪ੍ਰਦੀਪ ਕੀ ਹੋਇਆ ਸੀ ਪੂਰਾ ਮਾਮਲਾ ਕਿਦਾਂ ਕੀ ਹੋਇਆ ਉਹ ਕੁਝ ਨਹੀਂ ਭਰਾ ਪੇਟ ਚੜ ਚੱਲੀ ਹੋਈ ਹੈ ਜਿਹੜੀ ਇਹਨਾਂ ਬਾਲਾ ਦੀ ਗਰੋਥ ਵਾਸਤੇ ਮੈਂ ਅੱਜ ਉੱਥੇ ਜਾ ਫਸਿਆ ਸਾਢੇ 4 ਵਜੇ ਵਧਣੇ ਵੇਲੇ ਦਵਾਈ ਕਿ ਲਈ ਤੇ ਉਸ ਤੋਂ ਬਾਅਦ ਅੱਧੇ ਘੰਟੇ ਤੋਂ ਬਾਅਦ ਹੀ ਬਰੀ ਅੱਖਾਂ ਪੇਰੇ ਕਰਦੀ ਸ਼ੁਰੂ ਹੋ ਗਈਆਂ ਤੇ ਹੁਣ ਭਰਾ ਖੁੱਲੇ ਤੱਕ ਨਹੀਂ ਰਹੀਆਂ ਅੱਛਾ ਨਾ ਨਾ ਫਿਰ ਕਿਨੇ ਲਾਇਆ ਸੀ ਕਿਹੜੀ ਦਵਾਈ ਬਾਈ ਕੋਈ ਆਈਡੀਆ ਨਹੀਂ ਸੀ ਮੈਂ ਤਾਂ ਕਿਸੇ ਬਿੱਤਰ ਦੇਖਿਆ ਸੀ ਗਿਆ ਮੈਂ ਉਹਨੇ ਨਾਲ ਚਲਾ ਗਿਆ ਅੱਛਾ ਹਮਾਂ ਦੀ ਪਹਿਲੀ ਲਿਖਾਂ ਜੇ ਤੇ ਉਹ ਤੋਂ ਬਾਅਦ ਇੱਕੋ ਦਮ ਐਲਰਜੀ ਹੋ ਗਈ ਨਹੀਂ ਕੋਈ ਦਬਰੀ ਬਰਾ ਘਟੋਂ ਕਰਦਾ ਘਟਾ ਮੈਂ ਉੱਥੇ ਦਵਾਈ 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 ਦੋਸ ਵਾਰ ਮੂੰਹ ਤੋਤਾ ਬਸਰੇ ਤੋਤਾ ਉਹ ਤੋਂ ਬਾਅਦ ਅੱਧੇ ਘੰਟੇ ਤੋਂ ਬਾਅਦ ਖੁਰਾ ਸਟਾਰਟ ਹੋਇਆ ਹੈਗਾ ਅੱਛਾ 0:05 ਵਜੇ ਤੋਂ ਅੱਛਾ ਕਿੰਨੇ ਕੁ ਮਰੀਜ਼ ਉੱਥੇ ਆਏ ਹੋਏ ਸੀ ਭਾਈ ਵੀਰ ਅਬਾ ਸਟਾਰਟ ਹੋ ਤਾ 70000 ਤੋਂ ਬਦਦਾ ਘਟ ਸੀ ਉੱਥੇ ਕੀ ਕੋਈ ਸਰਕਾਰੀ ਡਾਕਟਰਾਂ ਦਾ ਕੈਂਪ ਲਾਇਆ ਸੀ ਕੋਈ ਪ੍ਰਾਈਵੇਟ ਬੰਦੇ ਸੀ ਵੀ ਵੀ ਦੇਖੋ ਬਿੱਡੂ ਇਹਦੇ ਬਾਰੇ ਆਈਡੀਆ ਨਹੀਂ ਸੀਗਾ ਬਾਈ ਤਾਂ ਸਿਰਫ ਇੱਨਾ ਕਹਿਆ ਗਿਆ ਸੀ ਕਿ ਹਾਂ ਕੋਈ ਵੈਦ ਹੈ

ਮੈਂ ਤੋਂ ਤੋਂ ਯਾ ਨਾਲੇ ਮੂਤੇ ਵੀ ਨਹੀਂ ਪਾਣੀ ਫੇਰਿਆ ਫੇਰ ਵੀ ਆਪਣਾ ਰੈਕਸ਼ਨ ਜੀ ਕਰ ਗਈ ਆਪਣਾ ਜੋਗਾ 2 ਘੰਟੇ ਬਾਅਦ ਨਾਲ ਜਿਆਦਾ ਹੀ ਦੁੱਖ ਲੱਗ ਗਿਆ ਅੱਖਾਂ ਤੇ ਜ਼ਖਾਮ ਜ਼ਖੂਮ ਹੋ ਗਿਆ ਪਰ ਮੈਂ ਕਹਿੰਦਾ ਚੱਲ ਫੇਰ ਵੀ ਮੈਂ ਸਾਰੀ ਗਿਆ ਬਰ ਮੈਂ ਕਹਿੰਦਾ ਨਹੀਂ ਸਰਾਣਾ ਪਰ ਮੈਂ ਆਸਤਾ ਲਾ ਕਿਨੇ ਕਿਨੇ ਲਾਇਆ ਸੀ ਕਿਹੜੀ ਦਵਾਈ ਲਈ ਸੀ ਪਤਾ ਨਹੀਂ ਇੱਥੇ ਕਾਲੀ ਦੇ ਮੰਦਰ ਚ ਲਵਾਇਆ ਸੀ ਉਹ ਲੋਕ ਲਵਾਰੇ ਦੀ ਕਹਿੰਦੇ ਵੀ ਤੂੰ ਹੀ ਲਵਾਇਆ ਮਗਾ ਤੁਹਾਨੂੰ ਸਾਇਆ ਨਹੀਂ अच्छा कोई दवाई की कोई पता है किड़ी दवाई लायी है उन्होंने की लायी एको बस डोंगे जे च पार के बड़े सारे च पनारखे थे तीन चार ओथे साथ नाल ही लायी आ रहे सी अच्छा हु डॉक्टर की कहंदे ने हु की होया डॉक्टर कहंदे वी इन्फेक्शन हो गई फिर अच्छा कितने लोग आए है छिड़ दोए लो मेरे हुंदे बी कहंदे मेरे तो आन तो पहला भी 40 50 बंदे आ चुके सी अच्छा

ਅੱਜ ਸਾਡੇ ਕੋਲ ਇਸ ਟਾਈਮ 15 ਤੋਂ 20 ਮਰੀਜ਼ ਆਏ ਨੇ ਅੱਖਾਂ ਦੇ ਦਰਦ ਤੇ ਜਲਣ ਕਰਕੇ ਤੇ ਹਰ ਇੱਕ ਨੇ ਆਹੀ ਹਿਸਟਰੀ ਦਿੱਤੀ ਹੈ ਕਿ ਉਹਨਾਂ ਨੇ ਕੋਈ ਤੇਲ ਲਗਵਾਇਆ ਸੀ ਬਾਲਾਂ 'ਚ ਤੇ ਉਹਨੂੰ ਧੋਣ ਤੋਂ ਬਾਅਦ ਜੋ ਪਾਣੀ ਅੱਖਾਂ 'ਚ ਗਿਆ ਤੇ ਉਹਦੇ ਕਰਕੇ ਕੈਮੀਕਲ ਰਿਐਕਸ਼ਨ ਹੋ ਗਈ ਉਹਨਾਂ ਦੇ ਤੇ ਹੁਣ ਉਹਨਾਂ ਦੇ ਆਹੀ ਕੰਪਲੀਟ ਹੈ ਕਿ ਬਹੁਤ ਜ਼ਿਆਦਾ ਦਰਦ ਹੋ ਰਿਹਾ ਤੇ ਜਲਣ ਹੋ ਰਹੀ ਹੈ ਤੇ ਉਰੇ ਜਿਹੜਾ ਵੀ ਟ੍ਰੀਟਮੈਂਟ ਬੰਦ ਹੈ ਆਪਾਂ ਸਾਰਿਆਂ ਦਾ ਟ੍ਰੀਟਮੈਂਟ ਕਰ ਰਿਹਾ ਦਵਾਈ ਦੇ ਰਿਹਾ ਅੰਦਰੋਂ ਦਵਾਈ ਵੀ ਮਿਲ ਰਹੀ ਹੈ ਤੇ ਕੱਲ ਆਪਾਂ ਉਹਨਾਂ ਨੂੰ ਅੱਖਾਂ ਦੇ ਸਪੈਸ਼ਲਿਸਟ ਨੂੰ ਵੀ ਦਿਖਾਉਣ ਵਾਸਤੇ ਬੁਲਾਇਆ ਹੈ ਕਿ ਆਪਣੀ ਅੱਖਾਂ ਚੈੱਕ ਕਰਵਾਓ ਕਿ ਅੰਦਰ ਕੋਈ ਹੋਰ ਫਰਦਰ ਡੈਮੇਜ ਨਾ ਹੋਵੇ। ਕੀ ਕਿਸ ਤਰ੍ਹਾਂ ਦੀ ਪ੍ਰੋਬਲਮ ਦਿੱਤਾ ਸੀ ਕਿ ਸਵੇਲਿੰਗ ਆ ਰਹੀ ਹੈ ਜਾਂ ਸਵੇਲਿੰਗ ਨਹੀਂ ਹੋਈ, ਰੈਡਨੈਸ ਹੈ। ਕਾਫੀ ਜਿਹੜੀ ਬਾਹਰਲੀ ਆਪਣੀ ਪੂਰੀ ਅੱਖ ਚਿੱਟੀ ਹੁੰਦੀ ਹੈ ਉਹਨਾਂ ਦੇ ਪੂਰੀ ਲਾਲ ਹੋ ਰਹੀ ਹੈ ਤੇ ਬਹੁਤ ਜ਼ਿਆਦਾ ਜਲਨ ਦੀ ਕੰਪਲੇਂਟ ਨਾਲ ਆ ਰਹੇ ਨੇ ਉਹ। ਤੇ ਆਹੀ ਚੀਜ਼ ਹੈ ਹਜੇ ਤੱਕ ਕਿ ਆਪਾਂ ਉਦੀ ਹੀ ਆਪਾਂ ਅੱਖਰ ਸਾਫ ਕਰ ਰਹੇ ਹਾਂ ਔਰ ਤੇ ਦਵਾਈ ਪਾਉਣ ਵਾਸਤੇ ਵੀ ਦੇ ਰਹੇ ਹਾਂ ਹੁਣ ਤੱਕ ਕਿੰਨੇ ਕੁ ਮਰੀਜ਼ ਆ ਗਏ ਹੁਣ ਤੱਕ ਕਰੀਬ 20 ਕੁ ਮਰੀਜ਼ ਆ ਚੁੱਕੇ ਨੇ ਤੇ ਹਜੇ ਵੀ ਆਈ ਜਾ ਰਹੇ ਨੇ ਦੁਪਹਿਰ ਤੋਂ ਆ ਰਹੇ ਨੇ ਸਾਡੇ ਕੋਲ ਮਰੀਜ਼ ਤੇ ਹਜੇ ਵੀ ਆਨ ਗੋਇੰਗ ਆ ਰਹੇ ਨੇ ਬਾਇ ਦ ਵੇ ਲੈਵਾਈ ਲਾਦੀ ਸੀ ਇਹਨਾਂ ਨੇ ਜੀ ਕੁਝ ਦੱਸਿਆ ਨਾ ਕਿ ਇਹਨਾਂ ਨੇ ਇਹ ਕਿਹਾ ਵੀ ਸਿਰ ਤੇ ਕੋਈ ਹੈਅਰ ਗਰੋਥ ਦਾ ਔਇਲ ਹੈ ਵੀ ਉਹ ਲਗਵਾਇਆ ਸੀ ਇਹਨਾਂ ਨੇ ਕਾਲੀ ਮਾਤਾ ਮੰਦਿਰ ਹੋ ਰਿਹਾ ਸੀ ਆ ਕੈਂਪ ਚੱਲਿਆ ਹੋਇਆ ਸੀ ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਕਿਹਾ ਗਈ ਬਲ ਧੋ ਲੋ ਕਈਆਂ ਦੇ ਬਲ ਧੋਂ ਤੋਂ ਬਾਅਦ ਹੋਇਆ ਕਈਆਂ ਦੇ ਬਿਨਾ ਬਲ ਧੋਏ ਵੀ ਰਿਐਕਸ਼ਨ ਹੋ ਗਈ ਉਸ ਚੀਜ਼ ਨਾਲ ਉਹ ਆਇਲ ਤੋਂ ਰਿਐਕਸ਼ਨ ਹੋ ਰਹੀ ਹੈ ਮੈਨੂੰ ਫਿਰ ਆ ਜੀ ਪੇਸ਼ੈਂਟ ਦੀ ਗੱਲ ਕੀਤੀ ਜਦੋਂ ਸਥੀ ਜੀ ਸਟੇਬਲ ਹੈ ਜੀ ਕਾਫੀ ਉਹ ਕਾਫੀ ਪੇਸ਼ੈਂਟ ਪੈਨਿਕ ਚ ਨੇ ਕਿ ਆਪਣੀ ਦਰਦ ਬਹੁਤ ਜ਼ਿਆਦਾ ਹੈ ਤੇ ਉਹ ਉਸ ਚੀਜ਼ ਤੇ ਘਬਰਾ ਘਬਰਾਏ ਹੋਏ ਨੇ ਪਰ ਆਪਾਂ ਸਾਰਿਆਂ ਨੂੰ ਆਹੀ ਆਸ਼ਵਾਸ਼ਣ ਦਿਵਾਇਆ ਕਿ ਟ੍ਰੀਟਮੈਂਟ ਹੋ ਰਹੀ ਹੈ ਤੇ ਥੋੜੀ ਦੇਰ ਤੱਕ ਠੀਕ ਹੋ ਜਾਣਗੇ ਤੇ ਕੱਲ ਟ੍ਰੀਟਮੈਂਟ ਅੱਗੇ ਹੋ ਵੀ ਹੋਗੀ ਕਿ ਸਪੈਸ਼ਲਿਸਟ ਨੂੰ ਦਿਖਾਓ ਕਿ ਦੇਖੋ ਕਿ ਅੱਗੇ ਤਾਂ ਨਹੀਂ ਕੁਝ ਜ਼ਿਆਦਾ ਅੰਦਰੂਨੀ ਤਾਂ ਨਹੀਂ ਗਿਆ ਕੈਮੀਕਲ ਅੱਗੇ ਨਾ ਜਾਵੇ ਆਪਣੀ ਆਈਜ਼ ਦੀ ਲੇਅਰ 'ਚ ਅੱਗੇ ਨਾ ਜਾਵੇ ਤੇ ਉਹ ਕੱਲ ਪਤਾ ਚੱਲੇਗਾ ਜਦੋਂ ਸਪੈਸ਼ਲਿਸਟ ਦੇਖਣਗੇ ਆਪੀਡੀ ਚ ਇੱਕ ਵਾਰ ਹੁਣੇ ਵੀ ਅੱਖਾਂ ਵਾਲੇ ਡਾਕਟਰ ਦੇਖ ਕੇ ਗਏ ਨੇ ਉਹਨਾਂ ਨੇ ਹੀ ਸਾਨੂੰ ਟ੍ਰੀਟਮੈਂਟ ਦੱਸੀ ਹੈ ਵੀ ਕਿਵੇਂ ਦੇਣੀ ਹੈ ਤੇ ਉਹ ਕੱਲ ਸਵੇਰ ਵੀ ਮਰੀਜ਼ਾਂ ਨੂੰ ਦੇਖਣਗੇ 11:00 ਵਜੇ ਆਜੋ ਪਹੁੰਚੋ ਸਾਰੇ ਤੇ ਆਉਂਦਾ ਵੇਜ ਰੇ ਰਸਤੇ ਦੀ ਰਸਤੇ ਹੀ ਖੜ ਕੇ ਵੀਡੀਓ ਪਾ ਰਿਹਾ ਜੀ ਜੀਨੂੰ ਜੀਨੂੰ ਵੇਟ ਸੀਗੀ ਤੇ ਆਪਾਂ ਆ ਕੇ ਕੈਂਪ ਦੇ ਵਿੱਚ ਹਿੱਸਾ ਲਗਾ ਸਕਦੇ ਆ ਧੰਨਵਾਦ ਥੋੜਾ ਸਾਰਾ